ਮੰਮੀ, ਇੱਕ ਗੱਲ ਦੱਸਾਂ?
ਹਾਂ ਪੁੱਤ।
ਮੇਰਾ ਰਿਜ਼ਲਟ ਆ ਗਿਆ।
ਅੱਛਾ।
ਹਾਂਜੀ।
ਕਿੰਨੇ ਕ ਨੰਬਰ ਨੰਬਰ ਆ ਗਏ?
ਵਾਧੂ ਆ ਗਏ, ਸੱਠ ਪਰਸੈਂਟ।
ਲੈ, ਸੱਠ ਪਰਸੈਂਟ ਤੇ ਉੱਡਿਆ ਫਿਰਦਾ ਆ। ਗੁਆਂਢੀਆਂ ਦੇ ਮੁੰਡੇ ਨੂੰ ਦੇਖ ਲੈ, ਕੱਲ ਗੱਲਾਂ ਕਰ ਰਿਹਾ ਸੀ, ਕਹਿੰਦਾ ਮੰਮੀ ਅੱਸੀ ਪਰਸੈਂਟ ਨੰਬਰ ਆਏ ਨੇ ਮੇਰੇ।
ਗੁਆਂਢੀਆਂ ਦਾ ਮੁੰਡਾ ਤਾਂ ਬੀੜੀਆਂ ਵੀ ਪੀਂਦਾ। ਹੁਣ ਬੀਬੀ ਤੁਸੀਂ ਮੈਨੂੰ ਉਹਦੇ ਉਹ ਡਰਾਮੇ ਦੋਗੇ?
ਸਾਰਾ ਦਿਨ ਬੜਿਆ ਤਾਂ ਫੋਨ 'ਚ ਰਹਿਣਾ ਹੈਗਾ ਨਾ, ਪੜ੍ਹ ਲਿਆ ਕਰ ਮਾੜਾ ਮੋਟਾ।
ਪੜ੍ਹ ਕੇ ਮੈਂ ਕਿਹੜਾ ਜੱਜ ਲੱਗਣਾ, ਮੈਂ ਤਾਂ ਬਾਹਰ ਜਾਣਾ।
ਬਾਹਰ ਜਾਣਾ ਤੈਂ? ਬਾਗ ਜੀ ਕੋਈ ਨਾ ਬਾਹਰ ਪੜ੍ਹ ਲੈ ਪਹਿਲਾਂ।
ਮੈਂ ਤਾਂ ਕੈਨੇਡਾ ਜਾਊਂ ਬੀਬੀ, ਐ ਜਹਾਜ਼ ਚੜੂੰਗਾ।
ਪਹਿਲਾਂ ਪੜ੍ਹ ਤਾਂ ਲੈ, ਨੰਬਰ ਤਾਂ ਦੇਖ ਲੈ, ਸੱਠ ਪਰਸੈਂਟ ਆਏ ਨੇ ਤੇਰੇ।
ਪੜਿਆ ਥੋੜੀ ਕਰਦੇ ਨੇ ਬਸ, ਜਦੋਂ ਮੈਂ ਜਾਣਾ ਹੀ ਬਾਹਰ ਐ।
ਬੇ ਪੜ੍ਹ ਕੇ ਹੀ ਜਾਏਗਾ ਬਾਹਰ ਵੀ।
ਐਂ ਲੱਗ ਜੂ ਬੀਬੀ ਫਾਲ।
ਚੱਲ, ਤੇਰੇ ਨਾਲ ਕੌਣ ਮੱਥਾ ਮਾਰੇ।
ਭਾਬੀ ਕਿੱਥੇ ਆ? ਮੈਂ ਰੋਟੀ ਖਾਣੀ ਆ।
ਉਹ ਬੈਠੀ ਆਪਦੇ ਕਮਰੇ 'ਚ।
ਚੱਲ ਮੈਂ ਜਾਣਾ।
ਮਾਰ ਲਾ ਬੋਲ ਉਹਨੂੰ। ਦੇਖ ਲੈ, ਸਾਰਾ ਦਿਨ ਤਾਂ ਫੋਨ 'ਚ ਵੜਿਆ ਰਹਿੰਦਾ, ਹਜੇ ਅੱਗੇ ਸੱਠ ਪਰਸੈਂਟ ਨੰਬਰ ਆਏ ਨੇ। ਕਰਦੀ ਹੈਗੀ ਗੱਲ, ਇਹਦਾ ਫੋਨ ਜਿਹਾ ਹੀ ਬੰਦ ਕਰਾਉਣਾ ਪਊਗਾ।
ਭਾਬੀ ਕੀ ਕਰਦੀ ਸੀ?
ਮੈਂ ਤਾਂ ਸਬਜ਼ੀ ਬਣਾਉਂਦੀ ਸੀਗੀ। ਨਾਲੇ ਤੇਰਾ ਰਿਜ਼ਲਟ ਕਿਵੇਂ ਆਇਆ?
ਰਿਜ਼ਲਟ ਤਾਂ ਬਹੁਤ ਵਧੀਆ ਆਇਆ ਭਾਬੀ, ਸੱਠ ਪਰਸੈਂਟ ਨੰਬਰ ਆਏ ਨੇ।
ਬਾਹਲੇ ਜ਼ਿਆਦੇ ਲੈ ਲਏ।
ਉਹ ਬਹੁਤ ਨੇ, ਇੰਨੇ ਤਾਂ ਮੁੱਕਦੇ ਨਹੀਂ।
ਹੋਰ ਕਿੱਥੇ ਮੁੱਕਣੇ ਨੇ? ਨਾਲੇ ਤੂੰ ਤਾਂ ਬਾਹਰ ਜਾਣਾ, ਵੱਧ ਪੜਿਆ ਕਰ ਮਾੜਾ ਜਿਹਾ ਇੰਟਰਸਟ ਨਾਲ।
ਆਈਲੈਟਸ ਤਾਂ ਕਰਨੀ ਆ ਭਾਬੀ, ਉਹਦੇ ਕਿਹੜਾ ਪਲੱਸ ਟੂ ਦੇ ਨੰਬਰ ਜੁੜਨਗੇ?
ਜੇ ਚ ਨੰਬਰ ਨਹੀਂ ਜੁੜਦੇ ਹੈਗੇ, ਇੰਗਲਿਸ਼ ਤਾਂ ਜੁੜੂਗੀ ਨਾ।
ਇੰਗਲਿਸ਼ ਜੁੜੂਗੀ, ਇੰਗਲਿਸ਼ ਚ ਤਾਂ ਮੈਂ ਰੱਟੇ ਵੜ ਦਿੰਦਾ ਪੂਰੇ ਇੰਗਲਿਸ਼ ਦੇ ਤਾਂ।
ਨਾਲੇ ਸਪੀਕਿੰਗ ਸਪੀਕਿੰਗ ਦੀਆਂ ਕਲਾਸਾਂ ਲਾ ਲਿਆ ਕਰ।
ਲਾਇਆ ਕਰੂੰਗਾ ਮੈਂ ਬਸ।
ਸਾਰਾ ਦਿਨ ਇਹਨਾਂ ਨੂੰ ਛੱਡ ਦਿਆ ਕਰ ਦੋ ਘੜੀ, ਕੀ ਐ ਝੁੰਗਲਾ ਮਾਰਦਾ ਰਹਿਣਾ।
ਅੱਜ ਕੱਲ ਤੋਂ ਲਾਇਆ ਕਰੂੰਗਾ, ਕੱਲ ਤੋਂ ਬਸ ਕਲਾਸਾਂ ਲਾ ਲਿਆ ਕਰਾਂ ਕੱਲ ਤੋਂ ਹੀ।
ਰੋਟੀ ਖਾਏਂਗਾ?
ਹਾਂ ਜੀ, ਭੁੱਖ ਬਹੁਤ ਲੱਗ ਰਹੀ ਹੈ ਮੈਨੂੰ ਤਾਂ।
ਜੇ ਮੈਂ ਨਾ ਦੇਵਾਂ ਫੇਰ?
ਨਾ ਦੋਗੇ, ਤੁਹਾਡੀ ਮਰਜ਼ੀ ਹੈ।
ਨਾ, ਰੋਟੀ ਤਾਂ ਦਊਂਗੀ ਮੇਰੇ ਦਿਓਰ ਨੂੰ, ਕੱਲਾ ਕੱਲਾ ਮੇਰਾ ਦਿਓਰ ਆ। ਬਣਾਉਣੀ ਆ ਸਬਜ਼ੀ, ਥੋੜੇ ਟਾਈਮ ਤੱਕ ਧਰ ਦੂੰਗੀ।
ਓਕੇ ਜੀ। ਮੈਗੀ ਜੇ ਭਾਬੀ ਮੈਗੀ ਬਣਾ ਦੇ।
ਮੈਗੀ ਬਣਾ ਦੂੰਗੀ, ਲਿਆ ਦੁਕਾਨ ਤੋਂ ਜਾ ਕੇ।
ਮੈਂ ਲਿਆ ਨਾ ਜਾ ਕੇ।
ਲਿਆ।
ਓਕੇ।
ਲੈ ਕਹਿੰਦਾ ਸੱਠ ਪਰਸੈਂਟ ਲੈ ਲੈ, ਬਹੁਤ ਨੇ। ਲੋਕਾਂ ਦੇ ਮੁੰਡੇ ਅੱਸੀ ਅੱਸੀ ਪਰਸੈਂਟ ਲੈ ਲੈਂਦੇ ਨੇ, ਫਿਰ ਵੀ ਕਹਿੰਦੇ ਨੇ ਵੀ ਥੋੜੇ ਨੇ। ਚੱਲ ਕੋਈ ਨਹੀਂ, ਬਾਹਰ ਤਾਂ ਭੇਜਣਾ, ਭੇਜ ਦਾਂਗੇ ਆਈਲੈਟਸ ਕਰਾ ਕੇ।
ਹਾਏ, ਕੀ ਕਰਦੀ ਸੀ ਹਰਮਨ?
ਮੰਮੀ, ਸਬਜ਼ੀ ਕੱਟੀ ਜਾਂਦੀ ਆ। ਉਹ
ਅਹ ਨਾਲੇ ਉਹ ਹੈਰੀ ਕਹਿੰਦਾ ਸੀ ਮੈਂ ਰੋਟੀ ਖਾਣੀ ਹੈਗੀ, ਕਿੱਧਰ ਨੂੰ ਲੰਘ ਗਿਆ?
ਉਹ ਮੈਗੀ ਲੈਣ ਗਿਆ, ਕਹਿੰਦਾ ਭਾਬੀ ਮੈਨੂੰ ਮੈਗੀ ਬਣਾ ਕੇ ਦੇ ਦੇ।
ਸਾਰਾ ਦਿਨ ਆਹ ਅੱਗ ਸਵਾਹ ਖਵਾਈ ਚੱਲਿਆ ਕਰ ਉਹਨੂੰ, ਤੂੰ ਕਿਹੜਾ ਕਹਿੰਨੀ ਹੈਗੀ ਨਾ। ਸਬਜ਼ੀ ਧਰਨ ਲੱਗ ਰਹੀ ਸੀਗੀ, ਦਸ ਮਿੰਟਾਂ ਨਾਲ ਕੀ ਉਹਨੂੰ ਜਾਨ ਨਿਕਲਦੀ ਹੈ, ਦੱਸ।
ਮੰਮੀ, ਉਹਨੂੰ ਭੁੱਖ ਲੱਗ ਰਹੀ ਹੋਊਗੀ, ਉਹਨੇ ਸਵੇਰ ਦਾ ਕੁਛ ਨਹੀਂ ਖਾਧਾ ਹੈਗਾ।
ਕਿੱਧਰ ਨੂੰ ਟੱਪਿਆ ਹੁਣ?
ਦੁਕਾਨ ਤੇ ਹੀ ਹੈ।
ਚੱਲ ਆ ਜਾਊਗਾ। ਨਾਲ ਮੇਰੀ ਗੱਲ ਸੁਣ, ਅਹ ਤੇਰੇ ਵਾਲੀ ਮਾਂ ਦਾ ਫੋਨ ਫਾਨ ਨਹੀਂ ਆਇਆ ਹੈਗਾ, ਕਿੰਨੇ ਦਿਨ ਹੋ ਗਏ ਗੱਲ ਗੁੱਲ ਕਰਦੀ ਨਹੀਂ ਦੇਖੀ ਮੈਂ।
ਹੋ ਗਏ ਮੰਮੀ ਛੇ ਸੱਤ ਦਿਨ ਆਇਆ ਨਹੀਂ ਹੈਗਾ।
ਕਿਵੇਂ, ਠੀਕ ਹੈ ਉਹ?
ਵੀਰਾ ਕਹਿ ਰਿਹਾ ਸੀ, ਕਹਿੰਦਾ ਥੋੜੇ ਜਿਹੇ ਬਿਮਾਰ ਨੇ। ਐ ਤਾਂ ਮੈਂ ਕੱਲ ਕੀਤਾ ਸੀ, ਫਿਰ ਚੱਕਿਆ ਨਹੀਂ ਹੈਗਾ, ਕੰਮ ਕੁੰਮ ਕਰ ਰਹੇ ਹੋਣਗੇ ਕੋਈ।
ਨਹੀਂ ਕਿੱਥੇ ਉਹੋ ਜਿਹਾ ਸਰੀਰ ਰਹਿੰਦਾ ਹੈਗਾ। ਹੋਈ ਸੀ ਮੇਰੇ ਨਾਲ ਗੱਲ, ਕਿੰਨੇ ਦਿਨ ਹੋ ਗਏ, ਮੈਂ ਕਿਹਾ ਚੱਲ ਤੇਰੇ ਨਾਲ ਜੇ ਗੱਲ ਹੋਈ ਮੈਂ ਵੀ ਕਰ ਲੂੰਗੀ, ਪੁੱਛ ਲੂੰ, ਚੱਲ ਪਤਾ ਸਤਾ ਲੈ ਲੂੰਗੀ ਉਹਦਾ।
ਥੋੜੇ ਟਾਈਮ ਤੱਕ ਮੰਮੀ ਲਾ ਕੇ ਦੇਖੂੰਗੀ ਰੋਟੀ ਸਬਜ਼ੀ ਕਰਕੇ।
ਹਾਂ ਲਾਈ ਤੇ ਮੇਰੀ ਗੱਲ ਕਰਵਾ ਦੀ ਨਾਲੇ।
ਕਰਵਾ ਦੂੰਗੀ ਮੰਮੀ।
ਤੇ ਸੱਚ ਉਹ ਤੇਰੇ ਵਾਲੀ ਭੈਣ ਜੀ ਦਾ ਕਰਤਾ ਰਿਸ਼ਤਾ?
ਨਾ ਮੰਮੀ, ਕੀਤਾ ਨਹੀਂ ਹੈਗਾ ਉਹਦਾ ਰਿਸ਼ਤਾ, ਦੇਖਦੇ ਫਿਰਦੇ ਨੇ, ਕੋਈ ਮੁੰਡਾ ਹੀ ਨਹੀਂ ਮਿਲਦਾ। ਅੱਜ ਕੱਲ ਲੋਕ ਨਸ਼ੇ ਬਥੇਰੇ ਕਰਦੇ ਨੇ।
ਹਾਂ ਇਹ ਵੀ ਗੱਲ ਸਹੀ ਹੈ ਤੇਰੀ। ਚੱਲ ਮੈਂ ਐਂ ਕਰਦੀ ਆ, ਉਹ ਇੱਧਰ ਤੇਰੇ ਮਾਮੇ ਦਾ ਮੁੰਡਾ ਨਹੀਂ ਹੈਗਾ?
ਉਹ ਜਿੰਨਾਂ ਦਾ ਬਾਹਰ ਘਰ ਹੈ?
ਹਾਂ।
ਹਾਂ ਮੰਮੀ।
ਤੇ ਨਾਲੇ ਉਹ ਬਾਹਰ ਵੀ ਗਿਆ ਹੋਇਆ, ਕੈਨੇਡਾ ਗਿਆ ਹੋਇਆ ਹੈਗਾ।
ਹੂੰ।
ਤੇ ਜੇ ਮੁੰਡਾ ਤਾਂ ਤੇ ਦੇਖਿਆ ਹੀ ਹੈਗਾ, ਉਹ ਕਿੰਨੀ ਵਾਰੀ ਆਇਆ।
ਹਾਂ, ਸੋਹਣਾ ਮੁੰਡਾ ਤਾਂ।
ਵੀ ਆਪਾਂ ਉੱਧਰ ਗੱਲ ਤੋਰ ਲਾਂਗੇ।
ਹਾਂ ਮੰਮੀ, ਕਰਕੇ ਦੇਖ ਲਈ, ਜੇ ਬਣੀ ਗੱਲ ਕਰ ਦਾਂਗੇ ਰਿਸ਼ਤਾ ਆਪਾਂ। ਨਾ।
ਚੱਲ ਤੂੰ ਐਂ ਕਰ, ਤੂੰ ਸਬਜ਼ੀ ਚੀਰ ਧਰ ਲੈ ਫਟਾਫਟ, ਤੇ ਮੈਂ ਮਾੜਾ ਜਿਹਾ ਜਾ ਆਵਾਂ ਨੀ ਗੁਆਂਢੀਆਂ ਦੇ, ਸਾਰਾ ਦਿਨ ਬੈਠੀ ਬੈਠੀ ਅੱਕ ਜਾਂਦੀ ਆ ਮੈਂ ਤਾਂ।
ਜਾ ਆਇਆ ਮੰਮੀ, ਉਹ ਵੀ ਨੀ ਹਾਲੇ ਤੱਕ ਆਏ, ਦੇਖ ਲੈ ਖੇਤ ਗਏ ਹੋਏ ਨੇ ਸਵੇਰ ਦੇ।
ਆ ਜਾਊਗਾ, ਤੈਨੂੰ ਪਤਾ ਤਾਂ ਹੈਗਾ ਉਹਨੂੰ ਤਾਂ ਕਿੰਨੇ ਕੰਮ ਰਹਿੰਦੇ ਨੇ ਜਵਾਕ ਨੂੰ।
ਚੱਲ ਮੰਮੀ ਜਾ ਆਇਆ ਤੂੰ। ਹਾਏ। ਲੈ ਮੈਂ ਵੀ ਗਦਾ ਗਦਾ ਆਲੂ ਕੱਟ ਕੇ ਧਰਦਾ ਉਹਦੀ ਮੈਗੀ, ਹਲੇ ਤੱਕ ਆਇਆ ਹੀ ਨਹੀਂ ਹੈਗਾ।
ਹਾਂਜੀ। ਮੈਂ ਕੁਝ ਨਹੀਂ, ਮੈਂ ਬਸ ਘਰੇ ਭਾਬੀ ਨੂੰ ਬਹਾਨਾ ਲਾ ਕੇ ਆਇਆ ਸੀ ਵੀ ਮੈਗੀ ਲੈ ਆਵਾਂ। ਹੂੰ। ਹੋਰ ਫਿਰ ਘਰੇ ਯਾਰ ਸਾਰੇ ਹੁੰਦੇ ਨੇ, ਭਾਬੀ ਹੁੰਦੀ ਹੈ, ਮੰਮੀ ਹੁੰਦੀ ਹੈ, ਵੀਰਾ ਤਾਂ ਚਲੋ ਇਸ ਟਾਈਮ ਖੇਤ ਜਾ ਰਿਹਾ ਨਾ। ਹੂੰ। ਮੂਵੀ ਦੇਖਣ ਚੱਲਾਂਗੇ ਯਾਰ, ਮੈਂ ਮੰਮੀ ਤੋਂ ਪੈਸੇ ਲੈ ਕੇ ਆਉਂਗਾ ਬਹਾਨੇ ਨਾਲ ਫੜ ਕੇ, ਨਾਲੇ ਤੈਨੂੰ ਸੂਟ ਵੀ ਦਵਾਉਣਾ ਹੈ। ਹਾਂਜੀ। ਆਈਫੋਨ ਲੈ ਲਾਂਗੇ, ਲੈ ਲਾਂਗੇ ਯਾਰ। ਓਏ ਐਡਮਿਸ਼ਨ ਕਰਵਾਊਂਗਾ ਹੁਣ। ਮੰਮੀ ਕਹਿੰਦੀ ਵੀ ਯਾਰ ਵੀ ਉੱਥੇ ਐਡੀ ਦੂਰ ਪੈ ਜਾਊਗਾ ਵੀ ਤੈਨੂੰ ਬੱਸ 'ਚ ਆਉਣਾ ਜਾਣਾ ਹਨਾ, ਫਿਰ ਤੈਨੂੰ ਦਿੱਕਤ ਆਊਗੀ। ਕਹੂੰਗਾ ਮੈਂ ਬੇ- ਉਹਨੂੰ ਮੰਮੀ ਨੂੰ ਵੀ ਮੈਨੂੰ ਬੁਲਟ ਦਵਾ, ਮੈਨੂੰ ਨਹੀਂ ਪਤਾ, ਮੈਂ ਤਾਂ ਕਾਲਜ ਜਾਇਆ ਕਰੂੰਗਾ। ਹੋਰ ਆਪਾਂ ਜਾਣਾ, ਆਪਾਂ ਤਾਂ ਬਸ ਇੱਕ ਤਰ੍ਹਾਂ ਦਾ ਫਾਰਮੈਲਿਟੀ ਕਰਨੀ ਆ ਕਾਲਜ 'ਚ ਲਾ ਕੇ, ਉਦੋਂ ਬਾਅਦ ਤਾਂ ਆਪਾਂ ਨੇ ਬਾਹਰ ਜਾਣਾ ਐਵੇਂ, ਬਾਹਰ ਜਾ ਕੇ ਆਪਾਂ ਇਕੱਠੇ ਹੋਵਾਂਗੇ। ਇੱਥੇ ਤਾਂ ਆਪਾਂ ਨੂੰ ਦੁਨੀਆ ਜਿਉਣ ਨਹੀਂ ਦਿੰਦੀ।
ਨਾ ਕਿਹਦਾ ਫੋਨ ਲਾ ਰੱਖਿਆ ਵੇ ਤੈਂ?
ਕੁਛ ਨਹੀਂ ਬੇਬੇ, ਉਹ ਤਾਂ ਮੇਰੇ ਦੋਸਤ ਦਾ ਸੀ।
ਦੋਸਤ ਦਾ ਸੀ ਨਾ? ਸਾਰਾ ਕੁਝ ਤਾਂ ਮੈਨੂੰ ਸੁਣੀ ਜਾਂਦਾ ਹੈਗਾ।
ਹਾਂ ਬੇਬੇ। ਨਾ ਬੇਬੇ, ਮੇਰੇ ਦੋਸਤ ਸੀ, ਉਹ ਕਹਿੰਦਾ ਆਪਾਂ ਐਡਮਿਸ਼ਨ ਕਰਾ ਲਈਏ ਕਹਿੰਦਾ।
ਮੈਨੂੰ ਬੋਲੀ ਨਾ ਬਣਾ ਤੂੰ, ਸੁਣੀ ਜਾਂਦਾ ਸੀ ਮੈਨੂੰ।
ਨਾ ਨਾ ਬੇਬੇ, ਉਹ ਮੈਨੂੰ ਕਹਿੰਦਾ।
ਕਿਸੇ ਕੁੜੀ ਨੂੰ ਫੋਨ ਲਾਇਆ ਹੋਇਆ ਸੀ ਤੈਂ?
ਨਹੀਂ ਬੇਬੇ, ਉਹ ਤਾਂ ਮੈਨੂੰ ਕਹਿੰਦਾ ਆਪਾਂ ਫਿਲਮ ਦੇਖਣ ਚੱਲੀਏ, ਮਾਂ ਮੈਂ ਕੋਈ ਨਾ ਚੱਲੂਗਾ। ਮੈਂ ਤਾਂ ਉਹਨੂੰ ਇਹੀ ਕਹਿੰਦਾ ਸੀ, ਉਹ ਕਹਿੰਦਾ ਆਪਾਂ ਕਾਲਜ 'ਚ ਐਡਮਿਸ਼ਨ ਕਰਾਣੀ ਹੈਗੀ।
ਤੂੰ ਟਿਕ ਜਾ ਹਜੇ, ਮੰਨ ਜਾ, ਮੈਂ ਕਹਿੰਦੀ ਆ ਤੈਨੂੰ।
ਨਾ ਬੇਬੇ, ਇਹੋ ਜਿਹੀ ਗੱਲ ਹੀ ਨਹੀਂ। ਨਾ ਨਾ ਜੀ, ਇਹ ਜਿਹੀ ਗੱਲ ਹੀ ਨਹੀਂ ਹੈਗੀ ਜੀ।
ਤੇਰੇ ਵੱਡੇ ਭਰਾ ਨੂੰ ਆ ਜਾਣ ਦੇ ਖੇਤੋਂ, ਨਾਲੇ ਮੈਂ ਉਹਦੇ ਨਾਲ ਕਰਦੀ ਆ ਗੱਲ ਵੀ ਇਹ ਕੁੜੀਆਂ ਨਾਲ ਗੱਲਾਂ ਮਾਰਦਾ ਹੁਣੀ ਤੋਂ ਹੀ।
ਮੈਂ ਕਿਸੇ ਕਾਹਨੂੰ ਕਰੀ ਆ ਮੰਮੀ ਮੁੰਡਿਆਂ ਨਾਲ ਗੱਲ, ਮੁੰਡਾ ਸੀਗਾ ਉਹ ਤਾਂ ਮੇਰਾ ਦੋਸਤ।
ਨਾ ਮੈਂ ਕਮਲੀ ਆ ਜਿਹੜੀ ਸੁਣੀ ਜਾਂਦੀ ਹੈਗੀ ਕਦੋਂ ਦੀ ਖੜੀ ਇੱਥੇ?
ਦੋਸਤ ਦੀ ਬੇਬੇ ਉਹ ਤਾਂ ਮੇਰਾ।
ਘਰੋਂ ਬਹਾਨਾ ਲਾ ਕੇ ਨਿਕਲੇ ਹੋਣਾ, ਆ ਕੇ ਇੱਥੇ ਬੈਠ ਜਾਨਾ।
ਉਹ ਦੁਕਾਨ ਬੰਦ ਪਈ ਆ, ਮੈਂ ਤਾਂ ਹੁਣ ਤਾਂ ਹੀ ਤਾਂ ਉਰੇ ਬੈਠਾ, ਉਹਨੂੰ ਫੋਨ ਕਰਿਆ ਸੀ, ਉਹ ਕਹਿੰਦਾ ਆਉਣਾ ਮੈਂ ਠਹਿਰ ਕੇ।
ਦੁਕਾਨ ਬੰਦ ਪਈ ਆ, ਤੂੰ ਘਰੇ ਚੱਲ, ਤੈਨੂੰ ਦੱਸਦੀ ਆ ਮੈਂ ਪਤਾ। ਮੱਥਾ ਟੇਕਦੀ ਆ ਬੇਬੇ।
ਤੰਦਰੁਸਤੀ ਬਖਸ਼ੇ ਪੁੱਤ, ਹੋਰ ਠੀਕ ਹੈ?
ਹਾਂ ਠੀਕ ਆ ਬੇਬੇ।
ਮੈਂ ਕੁੜੇ ਕਿੱਥੇ ਰਹਿੰਦੀ ਹੈ? ਗੇੜਾ ਹੀ ਨਹੀਂ ਮਾਰਿਆ ਤੇਰਾ, ਕੀ ਹੋ ਗਿਆ?
ਕਿੱਥੇ ਬਸ ਘਰੇ ਹੀ ਹੁੰਨੀ ਹੈਗੀ ਬੇਬੇ, ਤੈਨੂੰ ਪਤਾ ਤਾਂ ਹੈਗਾ ਸਰੀਰ ਜਿਹਾ ਥੋੜਾ ਜਿਹਾ ਡਾਊਨ ਹੋ ਰਿਹਾ ਹੈਗਾ।
ਕਾਹ ਤੋਂ?
ਬਸ ਉਹੀ ਬੀਪੀ ਜਿਹਾ ਵੱਧ ਗਿਆ ਸੀਗਾ ਕੱਲ।
ਕੋਈ ਦਵਾਈ ਦਵਾਈ ਚੱਜ ਨਾਲ ਲੈ ਲਿਆ ਕਰ।
ਦਵਾਈ ਤਾਂ ਲੈ ਲਈ ਸੀ, ਵੱਡੇ ਨੇ ਲਿਆਤੀ ਸੀਗੀ ਜਵਾਕ ਜੇ।
ਅੱਛਾ,
ਤੂੰ ਦੱਸ ਹੁਣ ਕਿਵੇਂ ਹੈਗੇ ਗੋਡੇ?
ਮੈਂ ਤਾਂ ਠੀਕ ਹਾਂ, ਮੈਂ ਤਾਂ ਬਸ ਗੋਡੇ ਗਿੱਟੇ ਜੀ ਹੁੰਦਾ ਮੈਨੂੰ ਐ ਤੀ ਮੈਂ ਕਿਹਾ ਚੱਲ ਤੇਰੇ ਕਨੀ ਗੇੜਾ ਮਾਰ ਆਉਂਗੀ। ਕੋਈ ਮੈਨੂੰ ਜਵਾਕ ਮੋਟਰਸਾਈਕਲ ਤੇ ਜਾਣ ਵਾਲਾ ਮਿਲਿਆ ਨਹੀਂ।
ਤਾਂ ਤਾਂ ਹੀ ਮੈਂ ਆ ਗਈ।
ਚੱਲ ਮ- ਤੂੰ ਆ ਗਈ, ਵਧੀਆ ਹੋ ਗਿਆ ਤੂੰ ਬਹੁਤ ਬ- ਹਾਂ ਹੋਰ ਦੱਸ ਫੇਰ ਨੂੰਹ ਰਾਣੀ?
ਹੋਰ ਮੈਂ ਕਿਹਾ ਚੱਲ ਗੇੜਾ ਮਾਰ ਕੇ ਆਉਣੀ ਹੈਗੀ, ਘਰੇ ਸਾਰਾ ਦਿਨ ਟਾਈਮ ਪਾਸ। ਨੂੰਹ ਰਾਣੀ ਵਧੀਆ ਹੈਗੀ।
ਅੱਛਾ, ਕੋਈ ਦਿਨ ਟੱਪੇ ਨੇ, ਦੋ ਤਿੰਨ ਸਾਲ ਹੋ ਗਏ ਵਿਆਹੀ ਨੂੰ।
ਹਾਂ ਨਾ ਨਾ ਕਿੱਥੇ ਬੇਬੇ, ਹਜੇ ਤਾਂ ਉਹ ਜਵਾਕ ਨੇ ਆਪ ਹੀ ਉਹ ਨਿਆਣੇ ਨੇ ਹਜੇ ਤਾਂ ਹੱਸਣ ਖੇਡਣ ਦੇ ਦਿਨ ਨੇ ਉਹਨਾਂ ਦੇ।
ਨਾ ਪੁੱਤ, ਕ- ਨਾ ਪੁੱਤ, ਫਿਰ ਜਾਂ ਤੈਨੂੰ ਪਤਾ ਹੀ ਹੈ, ਜਾਂ ਜਦੇ ਜਾਂ ਕਦੇ,
ਹਾਂ ਇਹ ਗੱਲ ਤਾਂ ਤੇਰੀ ਠੀਕ ਹੈਗੀ।
ਹੈ ਨਾ, ਜਾਂ ਜਦੇ ਹੋ ਜਾਂਦਾ ਜਾਂ ਕਦੇ ਹੁੰਦਾ।
ਤੇ ਭਲਾ ਉਹ ਨਰਸ ਜੀ ਕੋਲੇ ਜਾ ਆਉਂਦੀ।
ਉਹਦੇ ਕੋਲੇ, ਇਸ ਕੋਲੇ, ਖੋਖਰ ਵਾਲੀ ਕੋਲੇ।
ਹਾਂ ਉਹਦੇ ਕੋਲੇ ਲੈ ਜੂੰਗੀ ਫਿਰ, ਮਾੜਾ ਜਿਹਾ ਦਿਖਾ ਆਉਂਗੀ।
ਹਾਂ ਹਾਂ, ਉਹਦੇ ਕੋਲ ਲੈ ਜਾ ਉਹ।
ਚੱਲ ਗੱਲ ਤਾਂ ਤੇਰੀ ਸਹੀ ਹੈਗੀ ਵੀ ਫਿਰ ਹੱਥ ਨਹੀਂ ਆਉਂਦਾ ਵੇਲਾ।
ਹਾਂ, ਹੋਰ ਹੋਰ ਹਾਂ ਹਾਂ, ਹੱਥ ਨਹੀਂ ਆਉਂਦਾ ਹੁੰਦਾ ਪੁੱਤ ਵੇਲਾ।
ਤੇ ਮੇਰੀ ਗੱਲ ਸੁਣ, ਆਹ ਆਪਣੇ ਜ਼ਿਮੀਂਦਾਰ ਨਹੀਂ ਹੈਗੇ ਜਿਹੜੇ ਘਰ ਦੇ ਪਿੱਛੇ, ਉਹਨਾਂ ਦੇ ਮੁੰਡੇ ਨੇ ਕਹਿੰਦੇ ਲਵ ਮੈਰਿਜ ਕਰਾ ਲਈ।
ਆਹੋ, ਅੱਛਾ। ਭੈਣੇ ਕਰਾ ਲਈ ਹੋਣੀ, ਅੱਜ ਟਾਈਮ ਇਹੋ ਜਿਹਾ ਹੋ ਰਿਹਾ ਹੈ। ਉਹ ਸੁਣੀ ਤਾਂ ਮੈਂ ਵੀ ਤੀ, ਕਈ ਦਿਨ ਹੋ ਗਏ ਗੱਲ ਜੀ, ਫਿਰ ਮੈਂ ਮੇਰਾ ਸੁਭਾਅ ਹੈ, ਮੈਂ ਘੱਟ ਗੱਲ ਕਰਦੀ ਆ, ਮੈਂ ਉੱਥੇ ਜੀ ਕੱਚਾ ਜਮਾ ਦਾਨੀ ਆ।
ਹਾਂ ਨਾਲੇ ਉਹੀ ਗੱਲ ਹੈਗੀ, ਆਪਾਂ ਕੀ ਲੈਣਾ ਗਾ, ਉਹੀ ਤਾਂ ਗੱਲ ਹੈਗੀ।
ਆਪਾਂ ਨੇ ਕੀ ਲੈਣਾ ਕਿਸੇ ਦੀ ਹੋਵੇ ਕਿਸੇ ਦੀ ਨਾ ਹੋਵੇ।
ਨਹੀਂ ਜਿਹੜੇ ਕਰਾਉਂਦੇ ਨੇ ਉਹ ਤਾਂ ਠੀਕ ਹੈ, ਤੇ ਉਹ ਗਾਹਾਂ ਜਿਹੜੇ ਜੱਜ ਵਕੀਲ ਨੇ ਜ਼ਹਿਰ ਹੋਏ, ਉਹ ਮਿੰਟ 'ਚ ਹੀ ਉਹ ਕਾਗਜ਼ ਜਿਹਾ ਤਿਆਰ ਕਰ ਦਿੰਦੇ ਨੇ।
ਹਾਂ, ਮੈਂ ਕਿਹਾ ਇੱਕ ਮਿੰਟ ਚ ਕਰ ਦਿੰਦੇ ਨੇ ਆ, ਉਧਰ ਕੁੜੀ ਦੇ ਮਾਪਿਆਂ ਨੂੰ ਬੁਲਾ ਲੈਂਦੇ ਨੇ, ਉਧਰ ਮੁੰਡੇ ਦੇ ਮਾਪਿਆਂ ਨੂੰ ਬੁਲਾ ਲੈਂਦੇ ਨੇ ਵੀ ਲਾ ਕੇ ਜਾਓ ਗੁੱਠੇ।
ਲੋੜਾ ਹੀ ਆਇਆ ਪਿਆ ਹੁਣ ਤਾਂ, ਹੈ ਨਹੀਂ ਕੋਈ ਟਾਈਮ ਹੁਣ ਤਾਂ।
ਮੈਂ ਕਿਹਾ ਪੁੱਛਣਾ ਹਾਂ, ਗਲਾ ਸਦੀ ਆ ਰਹੀ ਹੈ ਵਾਲੀਏ। ਹੁਣ ਆਏ ਦੱਸ ਮੈਨੂੰ, ਛੋਟੇ ਮੁੰਡੇ ਦਾ ਕੋਈ
ਛੋਟਾ ਉਹ ਤਾਂ ਪੜਦਾ ਹੈਗਾ।
ਨਾ ਲੈ ਲੈ
ਹਜੇ ਤਾਂ ਉਹਦਾ ਪਲੱਸ ਟੂ ਦਾ ਰਿਜ਼ਲਟ ਆਇਆਗਾ ਕੱਲ।
ਅੱਛਾ।
ਹੋਰ ਉਹ ਕਹਿੰਦਾ ਮੰਮੀ ਹਜੇ ਅੱਗੇ ਪੜੂੰਗਾ, ਕਹਿੰਦਾ ਮੈਂ ਆਈ ਰੂਈ ਲੈਟਸ ਕਰਨੀ ਆ ਕਹਿੰਦਾ ਕੁਛ, ਤੇ ਮੈਂ ਤਾਂ ਕਹਿੰਦਾ ਬਾਹਰ ਟੱਪ ਜੂੰਗਾ।
ਅੱਛਾ ਅੱਛਾ, ਨਹੀਂ ਆਪਾਂ ਨੂੰ ਕੀ ਪਤਾ ਆਈ ਲੈ ਸੌ ਕੀ ਹੁੰਦੀਆਂ ਨੇ।
ਬਾਹਰ ਤੋਰ ਦਾਂਗੇ ਮੈਂ ਤਾਂ ਕਹਿੰਦੀ ਆ ਉਹਨੂੰ ਪੜ੍ਹ ਕੇ।
ਅੱਛਾ, ਚੱਲ ਵਧੀਆ ਰਹੇਂਗੀ।
ਹੁਣ ਐ ਵੱਡਾ ਖੇਤੀ 'ਚ ਲੱਗਿਆ ਹੋਇਆਗਾ, ਚੱਲ ਇਹਨੂੰ ਪੜ੍ਹ ਕੇ ਬਾਹਰ ਭੇਜ ਦਾਂਗੇ, ਉੱਥੇ ਆਪਦਾ ਬਾਹਰ ਕੰਮ ਕਰੀ ਚੱਲੂਗਾ।
ਅੱਛਾ। ਅੱਛਾ, ਬਾਹਰ ਕੰਮ ਕਰੀ ਜਾਊਗਾ।
ਹਾਂ, ਨਾਲੇ ਹਜੇ ਕਿਹੜਾ ਇੰਨੀ ਉਮਰ ਹੋ ਗਈ, ਹਜੇ ਇੱਕੀਵਾਂ ਸਾਲ ਹੋਣ ਲੱਗਿਆ।
ਉਮਰ ਹੋ ਗਈ, ਇਹ ਵੀ ਠੀਕ ਹੈ ਚੱਲ।
ਹੋਰ ਤੇ ਮਾਰ ਲਈ ਉਧਰ ਗੇੜਾ।
ਹਾਂ, ਨਾ ਆਉਂਗੀ ਮੈਂ, ਆਉਂਗੀ ਆਉਂਗੀ, ਕੀ ਕਰਾਂ।
ਮੈਂ ਤਾਂ ਕੈ ਦਿਨ ਹੋ ਗਏ ਸੀ ਯਾਦ ਕਰਦੀ ਨੂੰ, ਮੈਂ ਕਿਹਾ ਮੁੜ ਕੇ
ਹੋਰ ਮੈਂ ਵੀ ਜਦ ਤੂੰ ਵਗ ਜਾਨੀ ਆ, ਲੰਘ ਜਾਨੀ ਆ, ਮੇਰੇ ਦਿਮਾਗ 'ਚ ਉਹਦੀ ਆ ਜਾਂਦੀ ਆ, ਉਹ ਲੰਘ ਗਈ ਲੈ, ਮੇਰੇ ਕੋਲ ਖੜ ਕੇ ਵੀ ਨਹੀਂ ਗਈ।
ਬਸ ਬਸ ਤੈਨੂੰ ਪਤਾ ਹੀ ਆ ਘਰਾਂ ਦੇ ਕੰਮ ਇਹੋ ਜਿਹੇ ਹੁੰਦੇ ਨੇਗੇ।
ਹੋਰ।
ਦਸ ਮਿੰਟ ਕਈ ਵਾਰੀ ਜਾਂਦੇ ਹੈਗੇ ਬਾਜ਼ਾਰ ਬਜੂਰ, ਉਹਦੀ ਐ ਹੋ ਜਾਂਦਾ ਵੀ ਘਰੇ ਬਹੂ ਕੱਲੀ ਆ ਫਿਰ।
ਹਾਂ, ਇਹ ਤਾਂ ਹੈ ਹੀ ਭਾਈ, ਅੱਜ ਤੈਨੂੰ ਪਤਾ ਨਹੀਂ ਕੱਲੀਆਂ ਛੱਡਣ ਦਾ ਟਾਈਮ ਨਹੀਂ।
ਉਹੀ ਤਾਂ ਗੱਲ ਹੈਗੀ, ਹੁਣ ਤੂੰ ਆਪ ਸਿਆਣੀ ਹੈਗੀ।
ਨਹੀਂ ਤੈਨੂੰ ਨਹੀਂ ਪਤਾ, ਹਾਂ ਕੱਲੀਆਂ ਛੱਡਣ ਦਾ ਜੰਮੀ ਨਹੀਂ ਟਾਈਮ।
ਲੈ ਚੱਲ ਫਿਰ ਮੈਂ ਜਾਨੀ ਹੈਗੀ।
ਚੰਗਾ ਪੁੱਤ, ਰੋਟੀ ਤਾਂ ਖਾ ਜਾ।
ਤੇ ਨਾ ਨਾ ਰੋਟੀ ਬਹੂ ਸਬਜ਼ੀ ਬਣਾਉਣ ਲੱਗ ਰਹੀ ਸੀਗੀ, ਕਹਿ ਕੇ ਆਈ ਉਹਨੂੰ, ਮੈਂ ਕਿਹਾ ਚੱਲ ਇਹਨੇ ਬਣਾ ਲਾ ਸਬਜ਼ੀ ਸੁਬਜੀ, ਮੇਰੇ ਜਾਂਦੀ ਨੂੰ ਬਣਾ ਲਈ ਹੋਣੀ।
ਅੱਛਾ ਅੱਛਾ, ਚੱਲ ਚੰਗਾ, ਠੀਕ ਹੈ, ਪੋਤਾ ਦੇਵੇ ਮਾਲਕ।
ਹੋਰ
ਮੈਂ ਤੈਨੂੰ ਮੈਗੀ ਤੋਰਿਆ ਸੀਗਾ, ਆ ਕੋਲਡ ਡਰਿੰਕ ਕਿਉਂ ਲੈ ਕੇ ਆਇਆ?
ਆਹ ਦੁਕਾਨ ਬੰਦ ਪਈ ਸੀ ਭਾਬੀ, ਫਿਰ ਮੈਂ ਅੱਗੇ ਵਗ ਗਿਆ, ਦੂਜੀ ਦੁਕਾਨ ਤੇ ਮੈਗੀ ਖਤਮ ਹੋ ਗਈ, ਫਿਰ ਮੈਂ ਕਿਹਾ ਚੱਲ ਕੋਕ ਲੈ ਜਾਂਦੇ ਹਾਂ, ਰੋਟੀ ਤੋਂ ਬਾਅਦ ਕੋਕ ਪੀ ਲਾਂਗੇ।
ਪੈਸੇ ਵੇਸਟ ਤਾਂ ਕਰਨੀ ਨੇ, ਜ਼ਰੂਰੀ ਆ ਹਨਾ, ਪੈਸੇ ਲਾਏ ਬਿਨਾਂ ਸਾਹ ਕਿੱਥੇ ਆਉਂਦਾ ਆਪਾਂ ਨੂੰ।
ਇਹ ਤਾਂ ਜ਼ਰੂਰੀ ਹੁੰਦਾ ਭਾਬੀ, ਤੈਨੂੰ ਪਤਾ ਹੀ ਆ।
ਹੋਰ ਪੀ ਲਾ ਕੋਕ। ਪਹਿਲਾਂ ਫੋਨ ਤੇ ਗੱਲਾਂ ਮਾਰਨ ਲੱਗ ਰਿਹਾ ਸੀ ਕਿਸੇ ਕੁੜੀ ਨਾਲ। ਨਾ ਰੋਟੀਆਂ ਨਹੀਂ ਖਾਧੀਆਂ ਜਾਂਦੀਆਂ ਤੇਰੇ ਤੋਂ।
ਇਹ ਮਾਰ ਰਿਹਾ ਸੀ ਮੰਮੀ?
ਹਾਂ, ਕੁੜੀ ਦਾ ਫੋਨ ਲਾ ਰੱਖਿਆ ਸੀਗਾ।
ਮੰਮੀ ਮੁੰਡੇ ਦਾ ਆ ਗਿਆ ਹੋਊਗਾ, ਤੈਨੂੰ ਭੁਲੇਖਾ ਲੱਗ ਗਿਆ ਹੋਊਗਾ, ਜਾਂ ਕੋਈ ਫਰੈਂਡ ਹੋਣੀ ਇਹਦੇ ਨਾਲ ਕਾਲਜ ਚ ਪੜ੍ਹਦੀ ਹੋਣੀ।
ਮੈਂ ਆਪ ਸੁਣਿਆਗਾ ਫੋਨ ਤੇ ਅਕੇ ਤੈਨੂੰ ਕਿਤੇ ਉਹ ਮੂਵੀ ਮਾਵੀ ਦਿਖਾਉਣ ਲੈ ਕੇ ਜਾਂਦਾ, ਨਾਲੇ ਅਕੇ ਸੂਟ ਦਵਾਉਂ ਤੈਨੂੰ।
ਹੈ ਓਏ?
ਕਾਹਨੂੰ ਭਾਬੀ, ਮੰਮੀ ਨੂੰ ਤਾਂ ਉਹੀ ਉੱਚਾ ਸੁਣੀ ਜਾਂਦਾ। ਮੇਰੇ ਦੋਸਤ ਦਾ ਫੋਨ ਸੀ, ਕਹਿੰਦਾ ਆਪਾਂ ਫਿਲਮ ਦੇਖਣ ਚੱਲੀਏ, ਮੈਂ ਆਪਾਂ ਚੱਲਾਂਗੇ, ਮੈਂ ਮੰਮੀ ਤੋਂ ਪੈਸੇ ਫੜ ਲਾਂ, ਇਹ ਗੱਲ ਹੋਣ ਲੱਗੀ ਸੀ।
ਅੱਛਾ, ਤੂੰ ਘਰੋਂ ਪੈਸੇ ਲਿਜਾ ਕੇ ਉਹਨਾਂ ਨੂੰ ਖਵਾਉਣਾ ਫਿਰ?
ਕਾਹਨੂੰ ਖਵਾਨਾ, ਹੁਣ ਪੰਜ ਸੌ ਰੁਪਏ ਮੈਂ ਆਪ ਲੈ ਕੇ ਜਾਊਂਗਾ, ਬਾਕੀ ਉਹ ਅਗਲੇ ਆਪਦੇ ਆਪਦੇ ਪੈਸੇ ਲਾਵਾਂਗੇ ਸਾਰੇ।
ਨਾ ਜਿਹੜਾ ਆ ਪਰਸੋਂ ਲੈ ਕੇ ਗਿਆ ਸੀ ਹਜ਼ਾਰ ਰੁਪਇਆ ਮੇਰੇ ਤੋਂ ਉਹ।
ਉਹ ਬੇਬੇ ਤੈਨੂੰ ਦੱਸਿਆ ਤਾਂ ਹੈਗਾ ਸੀ ਉਹਦੇ ਮੈਨੇ।
ਦੇਖ ਲੈ।
ਚੱਲ ਕੋਈ ਨੀ ਮੰਮੀ, ਚੱਲ ਜਾਂਦੇ ਨੇ, ਫਿਰ ਕੀ ਹੋ ਗਿਆ ਜੇ ਆਪਾਂ ਨੀ ਦੇਵਾਂਗੇ।
ਤੇ ਨਾ ਰੋਟੀਆਂ ਨਹੀਂ ਖਾਧੀਆਂ ਜਾਂਦੀਆਂ, ਆ ਲੱਗ ਰਹੇ ਹੋਗੇ ਪੈਸੇ ਖਰਾਬ ਕਰਨ।
ਮੰਮੀ ਇਹ ਤਾਂ ਇਹ ਲੈ ਆਇਆ, ਮੈਂ ਕਿਹਾ ਚੱਲ ਪੀ ਲੈਂਦੇ ਹਾਂ ਹੁਣ ਫਿਰ, ਹੁਣ ਵਾਪਸ ਧੁੱਪੇ ਥੋੜੀ ਮੋੜਨ ਜਾਂਦਾ।
ਉਹਨੂੰ ਸਮਝਾਉਣਾ ਤਾਂ ਕੀ ਸੀ ਵੀ ਪੈਸੇ ਨਾ ਖਰਾਬ ਕਰਿਆ ਕਰ।
ਮੰਮੀ ਮੈਂ ਪਹਿਲਾਂ ਉਹਨੂੰ ਕਹਿ ਹਟੀ, ਅੱਗੇ ਤੋਂ ਕਹਿੰਦਾ ਨਹੀਂ ਲੈ ਕੇ ਆਉਂਦਾ।
ਤੇ ਨਾਲੇ ਰੋਟੀ ਬਣੀ ਪਈ ਆ, ਜੇ ਮੈਨੂੰ ਰੋਟੀ ਪਾ ਕੇ ਦੇ ਦੇ, ਭੁੱਖ ਲੱਗੀ ਸੀਗੀ ਮੈਨੂੰ।
ਹਾਂ ਮੰਮੀ ਦੇ ਦਿੰਦੀ ਆ, ਉਧਰ ਜਾਏ ਸੀਗੀ?
ਹਾਂ, ਜਾਇਆ ਹੀ ਉੱਥੇ ਬੇਬੇ ਕੋਲੇ ਦਸ ਮਿੰਟ।
ਠੀਕ ਨੇ ਸਾਰੇ?
ਹਾਂ, ਸਾਰੇ ਵਧੀਆ ਨੇਗੇ।
ਚੱਲ ਮੰਮੀ ਲਿਆ ਦਿੰਦੀ ਆ ਮੈਂ ਰੋਟੀ।
ਹਾਂ, ਮੈਂ ਬੈਠਦੀ ਹੈਗੀ ਉੱਥੇ ਨੇ ਤੇ ਲਿਆ ਪਾ ਕੇ ਰੋਟੀ।
ਹੂੰ, ਫੜਾ ਦਿੰਦੀ ਆ।
ਉਹ ਮੰਮੀ ਜਿਹੜੀ ਗੱਲ ਕਹਿ ਰਹੀ ਹੈ ਸੱਚ ਹੈ?
ਕਾਹਨੂੰ ਆ ਭਾਬੀ?
ਤੂੰ ਮੈਨੂੰ ਸੱਚੀ ਸੱਚੀ ਦੱਸ, ਤੂੰ ਕਿਹਦੇ ਨਾਲ ਗੱਲ ਕਰ ਰਿਹਾ ਸੀ?
ਨਹੀਂ ਭਾਬੀ, ਮੰਮੀ ਨੂੰ ਤਾਂ ਉਹੀ ਉੱਚਾ ਸੁਣੀ ਜਾਂਦਾ, ਪਰਸੋਂ ਦਾ ਦਵਾਈ ਲੈ ਕੇ ਆਈ ਆ ਉਹ ਜਾ ਕੇ।
ਮੰਮੀ ਤਾਂ ਦਵਾਈ ਲੈ ਕੇ ਆਈ ਹੈ, ਪਰ ਮੰਮੀ ਨੂੰ ਨਾ ਸਾਰੀਆਂ ਗੱਲਾਂ ਸੱਚ ਪਤਾ ਲੱਗਦੀਆਂ ਨੇ।
ਹੂੰ।
ਉਹ ਜਵਾਕੜੀ ਨਹੀਂ ਹੈਗੀ, ਆਪਣੇ ਤੋਂ ਵੱਡੀ ਆ। ਹੁਣ ਗੱਲ ਦੱਸ, ਗੱਲ ਕੀ ਹੈ?
ਕੁਛ ਨਹੀਂ ਹੈਗੀ ਭਾਬੀ ਗੱਲ ਤਾਂ।
ਦੱਸ ਦੇ।
ਕੁਛ ਨਹੀਂ ਭਾਬੀ ਮੈਂ।
ਜੇ ਤੈਨੂੰ ਕੋਈ ਕੁੜੀ ਪਸੰਦ, ਤੂੰ ਮੈਨੂੰ ਉਹ ਵੀ ਦੱਸ ਦੇ।
ਕੋਈ ਨਹੀਂ ਭਾਬੀ, ਟਾਈਮ ਆ ਤੇ ਦੱਸੂਗਾ ਮੈਂ ਸਾਰਾ ਤੁਹਾਨੂੰ।
ਮਤਲਬ ਹੈਗੀ ਆ ਹਨਾ?
ਹੈਗੀ ਆ।
ਕਿੱਥੋਂ ਦੀ ਆ?
ਉਹ ਇੱਥੇ ਹੈਗੀ।
ਨਾਲ ਦੇ ਪਿੰਡ ਦੀ ਆ?
ਆ ਲਵੀ ਪਿੰਡ ਆ।
ਆਪਣੇ ਪਿੰਡ ਦੀ ਤਾਂ ਨਹੀਂ ਹੈਗੀ?
ਨਾ, ਆਪਣੇ ਪਿੰਡ ਦੀ ਥੋੜੀ ਆ, ਉਹ ਤਾਂ ਲਵੀ ਪਿੰਡ ਆ ਉੱਧਰ।
ਕੀ ਕਰਦੀ ਆ ਉਹ?
ਪੜ੍ਹਦੀ ਆ ਉਹ।
ਤੇਰੇ ਨਾਲ ਪੜ੍ਹਦੀ ਆ?
ਹੂੰ।
ਅੱਛਾ, ਉਹਦਾ ਰਿਜ਼ਲਟ ਕਿਵੇਂ ਆ ਗਿਆ?
ਹਾਂ ਭਾਬੀ, ਮੇਰੇ ਨਾਲ ਪੜ੍ਹਦੀ ਆ, ਉਹਦਾ ਤਾਂ ਰਿਜ਼ਲਟ ਵੀ ਬਹੁਤ ਵਧੀਆ ਆਇਆ।
ਚੱਲ ਵਧੀਆ, ਪੜ੍ਹਨ 'ਚ ਤਾਂ ਹੁਸ਼ਿਆਰ ਲੱਗਦੀ ਆ ਮੈਨੂੰ।
ਹਾਂ ਭਾਬੀ, ਬਹੁਤ ਹੁਸ਼ਿਆਰ ਆ ਉਹ ਤਾਂ।
ਹੁਣ ਫਿਰ ਅੱਗੇ ਕੀ ਕਰੋਗੇ ਤੁਸੀਂ?
ਅੱਗੇ ਦੇਖਦੇ ਆ ਭਾਬੀ, ਹੁਣ ਬੀਏ ਭਰਾਂਗੇ।
ਵਧੀਆ ਕਰਾ ਲਓ ਐਡਮਿਸ਼ਨ।
ਐਡਮਿਸ਼ਨ ਤਾਂ ਵੈਸੇ ਹੁਣ ਇੱਕ ਦੋ ਇੱਕ ਸਲਾਹ ਹੋਰ ਹੋ ਰਹੀ ਹੈ ਵੀ ਅਸੀਂ ਆਈਲੈਟਸ ਕਰਕੇ ਦੋਨੇ ਬਾਹਰ ਵਗ ਜਾਈਏ।
ਦੋਨੇ ਇਕੱਠੇ ਜਾਓਗੇ ਵਿਆਹ ਕਰਵਾ ਕੇ?
ਹਲੇ ਉਹਦੀ ਹਾਂ ਵੀ ਮਤਲਬ ਹਾਂ, ਉਹ ਸਤਾਰਾਂ ਕੁ ਸਾਲਾਂ ਦੀ ਹਲੇ, ਵੀ ਸਾਲ ਕੁ ਬੀਏ ਚਲਾ ਕੇ ਉਦੋਂ ਬਾਅਦ 'ਚ ਅਸੀਂ ਛੇ ਮਹੀਨੇ ਆਈਲੈਟਸ ਕਰਕੇ ਫਿਰ ਬਾਹਰ ਵਗ ਜਾਂਗੇ।
ਅੱਛਾ, ਕੁੜੀ ਤਾਂ ਛੋਟੀ ਆ, ਉਮਰ ਵੀ ਛੋਟੀ ਆ ਵਿਚਾਰੀ ਦੀ ਹਲੇ।
ਹੂੰ।
ਪਰ ਆਪਣੇ ਘਰ ਦੇ ਮੰਨਣੇ ਨਹੀਂ ਹੈਗੇ, ਦੇਖ ਲਾ।
ਹੂੰ। ਭਾਬੀ ਹੁਣ ਤੂੰ ਹੀ ਮਨਾ ਲੈ, ਮੈਨੂੰ ਵੀ ਨਹੀਂ ਲੱਗਦਾ ਮੈਂ ਮੈਂ ਤਾਂ ਹੁਣ ਮਨਾ ਨਹੀਂ ਸਕਦਾ ਉਹਨਾਂ ਨੂੰ।
ਤੇਰੇ ਵੀਰੇ ਦਾ ਸੁਭਾਅ ਤਾਂ ਤੈਨੂੰ ਪਤਾ ਹੈ, ਬਹੁਤ ਅੜਬ ਹੈ। ਉਹ ਤਾਂ ਕਿ ਮੈਨੂੰ ਨਹੀਂ ਅੱਗੇ ਬੋਲਣ ਦਿੰਦਾ ਹੈਗਾ।
ਉਹ ਤਾਂ ਹੀ ਤਾਂ ਭਾਬੀ ਤੈਨੂੰ ਕਹਿੰਦਾ, ਤੂੰ ਹੀ ਗੱਲ ਕਰ ਲੈ ਮੰਮੀ ਨਾਲ, ਮੇਰੇ ਤੋਂ ਤਾਂ ਗੱਲ ਹੋਣੀ ਨਹੀਂ।
ਮੰਮੀ ਨਾਲ ਇੱਕੋ ਦਮ ਤਾਂ ਮੈਂ ਗੱਲ ਕਰ ਨਹੀਂ ਸਕਦੀ, ਹੌਲੀ ਹੌਲੀ ਕਰ ਲੂੰਗੀ।
ਦੇਖ ਲੈ ਭਾਬੀ, ਫਿਰ ਕਰ ਲੈ ਗੱਲ, ਸਤਾਈ ਆਈਲੈਟਸ ਕਰਕੇ ਦੋਨੇ ਹੀ ਬਾਹਰ ਜਾਵਾਂਗੇ ਇਕੱਠੇ।
ਅੱਛਾ, ਚੱਲ ਵਧੀਆ, ਬਾਹਰ ਵਗ ਜਾਊਂਗੇ, ਉਰੇ ਹੈ ਵੀ ਕੀ ਹੈ। ਲੈ ਮੈਂ ਮੰਮੀ ਨੂੰ ਰੋਟੀ ਦੇਵਾਂ, ਬੋਲਣਗੇ, ਤੂੰ ਵੀ ਪੀ ਲੈ ਕਦਾ ਕਦਾ।
ਹੋਰ ਭਾਬੀ? ਠੀਕ ਹੈ।
ਲੈ ਜਵਾਕ ਜਿਹਾ ਤੜਕੇ ਦਾ ਗਿਆ ਖੇਤ ਨੂੰ, ਭੁੱਖਣ ਭਾਣਾ ਵੀ ਦੱਸ ਰੋਟੀ ਪਾਣੀ ਤਾਂ ਖਾ ਜਾ ਕਰ। ਸਾਰਾ ਦਿਨ ਕੰਮ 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 ਇਹ ਜਵਾਕ।
ਹੋਰ ਮਾਂ ਠੀਕ ਆ?
ਹਾਂ ਠੀਕ ਆ ਪੁੱਤ।
ਕੀ ਆ?
ਨਾ ਤੜਕੇ ਦਾ ਗਿਆ ਤੂੰ ਖੇਤ, ਨਾ ਤੈਨੂੰ ਰੋਟੀ ਪਾਣੀ ਦਾ ਹੈ ਨਹੀਂਗਾ, ਸਾਰਾ ਦਿਨ ਫਿਰਦਾ ਰਹਿਣਾ ਗਾ।
ਰੋਟੀ ਪਾਣੀ ਕੀ? ਰੋਟੀ ਪਾਣੀ ਚੰਗੀ ਨੀ ਲੱਗਦਾ ਗਾ। ਆ ਮੇਰੇ ਸਾਲੇ ਨੂੰ ਆਖਿਆ ਪਰਨਾ ਹੀ ਚੱਕ ਕੇ ਚੁੰਨੀ ਫੜਾਤੀ ਉਹਨੇ।
ਚੱਲ ਕੋਈ ਨਾ, ਉਹਦੇ ਦਿਮਾਗ ਦਾ ਤੈਨੂੰ ਪਤਾ ਹੈਗਾ, ਭੋਲੀ ਹੈਗੀ। ਤੇ ਉਹ ਕਰਾਤਾ ਕੱਦੂ?
ਕੱਦੂ ਤਾਂ ਕਰਤਾ, ਕੱਦੂ ਹਜੇ ਭਈਏ ਨਹੀਂ ਮਿਲ ਰਹੇ, ਭਈਏ ਦੀ ਪ੍ਰੋਬਲਮ ਆ ਨਾ। ਕੱਦੂ ਤਾਂ ਕਰਤਾ, ਦੋ ਵਾਹਣ ਕਰ ਦੋ ਕਿੱਲੇ ਕਰਤੇ ਸੀਗੇ।
ਚੱਲ ਕੋਈ ਨਾ, ਹੋ ਜਾਊਗਾ। ਤੇ ਉਹ ਤੇਰੇ ਤਾਏ ਨੂੰ ਪੁੱਛ ਲਈ, ਉਹਨੂੰ ਕਹਿ ਦੀ ਪੁੱਛ ਕੇ ਦੇ ਦੂਗਾ ਉਹ ਭਈਆਂ ਨੂੰ।
ਉਹਨੂੰ ਕਿਹਾ ਗਾ ਮਾਂ, ਉਹ ਕਹਿੰਦਾ ਪੁੱਛ ਦੂੰਗਾ, ਕਹਿੰਦਾ ਕੋਈ ਗੱਲ ਨਹੀਂ।
ਇਹ ਉਦੋਂ ਭਈਏ ਜੇ ਲੋਟ ਨਹੀਂ ਆਉਂਦੇ ਹੈਗੇ, ਮਿੰਨਤਾਂ ਕਰਾਉਂਦੇ ਨੇਗੇ, ਇਹਨਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ। ਅੱਜ ਜੀਰੀ ਵੇਲੇ ਇਹਨਾਂ ਦੇ ਪਿੱਛੇ ਪਿੱਛੇ ਫਿਰਨਾ ਪੈਂਦਾ ਹੈਗਾ।
ਉਹ ਤਾਂ ਪੰਜਾਬੀ ਬੰਦੇ ਵੀ ਕਿਹਾ ਸੀਗਾ, ਉਹ ਪੰਜਾਬੀ ਕਹਿੰਦੇ ਬਿਰਲਾ ਵਾਲਾ ਲਾਉਂਦੇ ਹੈਗੇ।
ਚੱਲ ਕੋਈ ਨਾ, ਇੱਕ ਦੋ ਦਿਨ ਹੋਰ ਲੇਟ ਲਾ ਦਾਂਗੇ।
ਹੋਰ ਹੁਣ ਤਰੀਕ ਲੰਘੀ ਜਾਂਦੀ ਹੈਗੀ ਮੁੜ ਕੇ ਭੈਣਾ।
ਤੇ ਭੁੱਖ ਲੱਗੀ ਹੋਣੀ ਤੈਨੂੰ ਹਨਾ?
ਹੋਰ ਰੋਟੀ ਦੀ ਭੁੱਖ ਲੱਗੀ ਆ, ਉਹ ਬੇਅਕਲ ਜੀ ਪਤਾ ਨੀ ਕਿੱਥੇ ਹੈਗੀ, ਕਿੱਥੇ ਹੈਗੀ ਹੁਣ ਉਹ?
ਉਹ ਅੰਦਰ ਪਈ ਹੈਗੀ, ਉਹ ਤਾਂ ਆਪ ਦੇਖੀ ਜਾਂਦੀ ਸੀ, ਕਹਿੰਦੀ ਤੜਕੇ ਦਾ ਗਿਆ ਹਜੇ ਤੱਕ ਆਇਆ ਨਹੀਂ ਹੈਗਾ।
ਉਹਨੂੰ ਕਹ ਰੋਟੀ ਲਿਆਵੇ ਵੀ।
ਲੈ ਐਂ ਕਰ, ਤੂੰ ਦਸ ਮਿੰਟ ਪੈ ਜਾ, ਆਰਾਮ ਕਰ ਲੈ, ਮੈਂ ਉਹਨੂੰ ਕਹਿਣੀ ਹੈਗੀ ਰੋਟੀ ਬਣਾ ਕੇ ਦੇ ਦੇ ਤਾਜੀ, ਥੱਕਿਆ ਹਾਰਿਆ ਆਂਗਾ।
ਹੋਰ ਹੁਣ ਸਰੀਰ ਹੰਭਿਆ ਪਿਆ।
ਪੈ ਜਾ ਇੰਨੇ ਢੂਹੀ ਸਿੱਧੀ ਕਰ ਲੈ।
ਤੂੰ ਵੀ ਤਾਂ ਸਿੱਧੀ ਕਰ ਲੈ, ਉਹਨੂੰ ਕਹ ਰੋਟੀ ਲਿਆ, ਰੋਟੀ ਦੀ ਭੁੱਖ ਬਹੁਤ ਲੱਗੀ ਪਈ ਆ ਉਹਨੂੰ। ਤੜਕੇ ਜਾ ਕੇ ਚੁੰਨੀ ਫੜਾਤੀ ਮੈਨੂੰ। ਕਿਉਂ ਦਰੀ 'ਚ ਵਸਾਉਣ ਲੱਗ ਰਹੀ ਆ?
ਕਿਉਂ ਵਿਛਾਉਣੇ ਨਹੀਂ? ਦਸ ਵੱਜ ਰਹੇ ਨੇ, ਹੁਣ ਸੌਣ ਦਾ ਟਾਈਮ ਹੋ ਰਿਹਾ।
ਮੇਰੇ ਕਰਮਾਂ ਸੌਣਾ ਕਿੱਥੇ, ਖੇਤ ਜਾਣਾ ਮੈਂ ਤਾਂ।
ਕਿਉਂ ਤੁਹਾਨੂੰ ਰਾਤ ਨੂੰ ਕੀ ਕਰੋਗੇ?
ਰੌਣੀ ਕਰਨੀ ਆ, ਝੋਨਾ ਲਾਉਣਾ ਨਹੀਂ ਹੁਣ?
ਸਵੇਰੇ ਵਗ ਜਿਓ ਫਿਰ।
ਕਿਉਂ ਸਵੇਰੇ ਕਿਉਂ? ਰਾਤ ਨੂੰ ਕ- ਲਾਈਟ ਤਾਂ ਰਾਤ ਦੀ ਹੈਗੀ, ਬਾਰੀ ਰਾਤ ਦੀ ਲਾਈਟ ਦੀ ਆ ਦੱਸਿਆ ਹੋਗਾ।
ਹੁਣ ਫਿਰ ਜਾਣਾ ਜ਼ਰੂਰੀ ਹੈ?
ਜਾਣਾਗਾ, ਨਾਲੇ ਭਈਏ ਭੂਈਏ ਨਹੀਂ ਮਿਲੇ ਹੈਗੇ, ਜਾਣਾ ਜ਼ਰੂਰੀ ਹੈ ਉੱਥੇ। ਰਾਤ ਨੂੰ ਕੋਈ ਹੈ ਨਹੀਂਗਾ, ਨਾ ਆਪਣਾ ਸੀਰੀ ਹੈਗਾ ਕੋਈ, ਨਾ ਭਈਏ ਮਿਲੇ ਆ, ਆਪਾਂ ਨੂੰ ਜ਼ਰੂਰੀ ਹੈ ਜਾਣਾ ਉੱਥੇ।
ਉਹ ਤਾਂ ਵਗ ਜਾਓ, ਤੇ ਮੇਰੀ ਗੱਲ ਸੁਣੋ ਤੁਸੀਂ।
ਹਾਂ।
ਅੱਜ ਨਾ ਸਵੇਰੇ ਆਪਣਾ ਮੁੰਡਾ ਕਿਸੇ ਕੁੜੀ ਨਾਲ ਗੱਲ ਕਰਦਾ ਸੀ।
ਹਾਂ, ਉਹਨੂੰ ਤੁਸੀਂ ਬਾਹਰ ਬਾਹਲਾ ਤੁਰਨ ਫਿਰਨ ਨਾ ਦਿਆ ਕਰੋ, ਅੱਜ ਕੱਲ੍ਹ ਸਮਾਂ ਹੈ ਨਹੀਂਗਾ।
ਉਹ ਮੰਮੀ, ਅਸੀਂ ਉਹਨੂੰ ਬਾਹਰ ਕਿੱਥੋਂ ਭੇਜਦੇ ਆ? ਮੰਮੀ ਨੇ ਉਹਨੂੰ ਦੇਖ ਲਿਆ ਹੋਊਗਾ। ਮੰਮੀ ਕਹਿੰਦੀ ਕੁੜੀਆਂ ਨਾਲ ਗੱਲ ਕਰਦਾ, ਪਰ ਉਹ ਕਹਿੰਦਾ ਭਾਬੀ ਮੈਨੂੰ ਮੁੰਡੇ ਦਾ ਫੋਨ ਆਇਆ।
ਫਿਰ ਤੁਸੀਂ ਗੌਰ ਰੱਖਿਆ ਕਰੋ। ਹੁਣ ਮੈਂ ਤਾਂ ਖੇਤ ਹੁੰਨਾ ਗਾ, ਹੁਣ ਉਹ ਇੰਨਾ ਵਾਲਾ ਨਹੀਂ ਹੈਗਾ ਖੇਤ ਕੰਮ ਕਰਨ ਵਾਲਾ ਵੀ ਉਹ ਤੋਂ ਕੰਮ ਕਰਾ ਲੂੰਗਾ।
ਪਰ ਉਹ ਤਾਂ ਮੰਨਿਆ ਨਹੀਂ, ਉਹ ਤਾਂ ਕਹਿੰਦਾ ਮੈਨੂੰ ਮੁੰਡੇ ਦਾ ਫੋਨ ਆ ਰਿਹਾ ਸੀਗਾ।
ਮੁੰਡੇ ਦਾ ਇੱਕ ਫੋਨ ਆ ਰਿਹਾ ਸੀ, ਅੱਜ ਕੱਲ੍ਹ ਹੈ ਨਹੀਂ, ਜਵਾਕ ਖਰਾਬ ਹੋਏ ਆ। ਆ ਇੱਥੇ ਨਾਲ ਦੇ ਪਿੰਡ ਦੇ ਮੁੰਡਾ ਕਿਸੇ ਕੁੜੀ ਨੇ ਸੱਦ ਲਿਆ, ਬੁਲਾ ਕੇ ਵੜਤਾ ਅਗਲੇ ਨੇ। ਉਹਨੂੰ ਤੁਸੀਂ ਘਰੇ ਰੱਖਿਆ ਕਰੋ, ਨਾਲੇ ਮਾਂ ਮੰਮੀ ਨੂੰ ਕਹਿ ਦੀ ਵੀ ਉਹਨੂੰ ਘਰੇ ਰੱਖਿਆ ਕਰ, ਜੇ ਉਹ ਖੇਤ ਵਾਲਾ ਹੋਵੇ ਨਹੀਂ ਮੈਂ ਉੱਥੇ ਖੇਤ ਉਹਨੂੰ ਡਾਲਾਂ।
ਬਾਹਲਾ ਟਾਈਮ। ਹਾਂ, ਛੋਟਾ ਇੱਕ ਤਾਂ ਆਪਾਂ ਨੂੰ ਖੇਤ ਨਹੀਂ ਭੇਜ ਸਕਦੇ।
ਕੀ ਰੌਲਾ ਜਿਹਾ ਪਾਈ ਜਾਂਦੇ ਹੋ?
ਉਹ ਕਾਹਨੂੰ ਮੰਮੀ ਹੁਣ?
ਇਹਨੇ ਖੇਤ ਜਾਣਾ, ਕਹਿੰਦਾ ਮੇਰੀ ਪਾਣੀ ਦੀ ਵਾਰੀ ਹੈ ਆਪਣੀ।
ਤੇ ਪਾਣੀ ਦੀ ਵਾਰੀ ਆਪਣੀ ਕੱਲ ਨੂੰ ਨਹੀਂ ਸੀਗੀ?
ਨਹੀਂ, ਅੱਜ ਵਾਰੀ ਬਦਲ ਗਈ, ਰਾਤ ਦੀ ਵਾਰੀ ਆ।
ਅੱਛਾ, ਦਿਮਾਗ ਚੋਂ ਨਿਕਲ ਜਾਂਦਾ ਮੇਰੇ ਵੀ। ਤੇ ਮੈਨੂੰ ਲੱਗਦੀ ਹੈ ਫਿਰ ਤੇਰੇ ਤਾਏ ਨੇ ਵੀ ਜਾਣਾ ਹੋਣਾ, ਉਹਦੇ ਨਾਲ ਵਗ ਜੀ, ਕੱਲਾ ਨਾ ਜਾਈਂ ਭਾਈ, ਅੱਜ ਕੱਲ ਟਾਈਮ ਹੈ ਨਹੀਂਗਾ, ਮੈਨੂੰ ਤਾਂ ਡਰ ਲੱਗਦਾਗਾ।
ਨਾ ਨਾਲ ਹੀ ਹੋਊ, ਨਾਲ ਹੀ ਹੋਊ।
ਧਿਆਨ ਨਾਲ ਜਾਇਓ।
ਤੁਸੀਂ ਉਹਦਾ ਧਿਆਨ ਰੱਖਿਆ ਕਰੋ ਜਵਾਕ ਦਾ।
ਮੈਂ ਤਾਂ ਇਹਨੂੰ ਦੱਸ ਕੇ ਹਟੀ ਆਂ ਉਹਦੀਆਂ ਕਰਤੂਤਾਂ, ਸਵੇਰੇ ਕਿਸੇ ਕੁੜੀ ਕੜੀ ਨਾਲ ਗੱਲਾਂ ਮਾਰਨ ਲੱਗ ਰਿਹਾ ਸੀ ਉਹ।
ਤੇ ਫੇਰ ਤੈਨੂੰ ਤੈਨੂੰ ਤਾਂ ਵੱਧ ਧਿਆਨ ਚਾਹੀਦਾ ਉਹਦਾ।
ਉਹ ਮੇਰੇ ਤੋਂ ਤਾਂ ਉਹ ਡਰਦਾ ਨਹੀਂ ਹੈਗਾ, ਤੂੰ ਮਾੜਾ ਮੋਟਾ ਉਹਨੂੰ ਝਾੜਿਆ ਕਰ, ਤੂੰ ਬੋਲਿਆ ਕਰ।
ਮੈਂ ਹੁਣ ਪੜ੍ਹਦਾ ਗਾ, ਹੁਣ ਮੈਂ ਬੀਬੀ ਕਿੱਥੇ ਡਾਲਾਂ?
ਅੱਜ ਕੱਲ ਭਾਈ ਟਾਈਮ ਮਾੜਾ ਗਾ, ਕੋਈ ਉਨੀ ਇੱਕੀ ਗੱਲ ਹੋ ਗਈ, ਮੈਂ ਕਿੱਥੇ ਜਾਊਂਗੀ? ਮੈਨੂੰ ਤਾਂ ਦੇਖਣ ਨੂੰ ਤੁਸੀਂ ਹੋਗੇ।
ਸੁਣਦਾ ਨਹੀਂ ਹੁਣ ਫਿਰ ਉਹ, ਮੈਂ ਤਾਂ ਹੁਣ ਜਾ ਵੜਦਾ ਨਾ ਫਿਰ।
ਚਲੋ ਕੋਈ ਨੀ, ਤੁਸੀਂ ਵਗ ਜਾਓ, ਧਿਆਨ ਨਾਲ ਜਾਇਓ।
ਤੁਸੀਂ ਉਹਦਾ ਧਿਆਨ ਰੱਖਿਆ ਕਰੋ, ਰਾਤ ਨੂੰ ਉਹਨੂੰ ਬਾਹਰੇ ਕਿਸੇ ਨਾਲ ਤੋਰਿਆ ਨਾ ਕਰੋ।
ਤੇ ਹੁਣ ਕਿੱਥੇ ਪਿਆ ਕੁੜੇ ਉਹ?
ਤੇ
ਉੱਪਰ ਹੈ ਮੰਮੀ ਉਹ।
ਪੈ ਗਿਆ ਸੀ?
ਪਬਜੀ ਖੇਡ ਰਿਹਾ, ਕਹਿੰਦਾ ਗੇਮ ਖੇਡਣਾ।
ਲੈ ਦੇਖ ਲੈ, ਇੱਕ ਤਾਂ ਸਾਰਾ ਦਿਨ ਫੋਨ 'ਚ ਵੜਿਆ ਰਹਿੰਦਾ ਹੈਗਾ।
ਨਾ ਇਹ ਕੁਛ ਬੋਲੇ, ਮੇਰੇ ਤੋਂ ਤਾਂ ਊਂ ਨਹੀਂ ਡਰਦਾ ਹੈਗਾ ਉਹ।
ਫਿਰ ਮੈਥੋਂ ਫਿਰ ਉਹਦੇ ਸੱਟ ਫੇਟ ਵੱਜੂਗੀ ਤੇ ਮੈਂ ਉਹਦੇ ਥਾਪੜਾ ਥੁਪੜਾ ਮਾਰਿਆ, ਫਿਰ ਉਹ ਨਾਲੇ ਸਕੂਲੋਂ ਜਾਊਗਾ, ਨਾਲੇ ਸਾਰੇ ਪਾਸਿਆਂ ਤੇ ਜਾਊ।
ਨਾ ਪੁੱਤ ਕਾਹਨੂੰ, ਚੱਲ ਬੈਠ ਕੇ ਸਮਝਾ ਦੀ।
ਮੈਂ ਕਹਿੰਦਾ ਜਵਾਕ ਆ, ਜਵਾਕ ਆ, ਤੁਸੀਂ ਤਾਂ ਧਿਆਨ ਰੱਖ ਸਕਦੇ ਹੋ ਨਾ, ਬਾਹਰ ਅੰਦਰ ਹੈ ਨਹੀਂ ਸਮਾਂ ਜਾਣ ਦਾ ਅੱਜ ਕੱਲ੍ਹ ਜਵਾਕ ਦਾ।
ਠੀਕ ਆ, ਚਲੋ ਤੁਸੀਂ ਵਗ ਜਾਓ।
ਚੱਲ ਮੈਂ ਜਾਨਾ ਗੇ, ਰੋਟੀ ਪਾ ਪਾਤੀ ਸੀ ਮੇਰੀ?
ਚੱਲ ਤੂੰ ਧਿਆਨ ਨਾਲ ਜਾਈਂ ਪੁੱਤ।
ਰੋਟੀ ਬੰਨਤੀ ਸੀ ਮੇਰੀ ਉਹਦੇ ਚ?
ਹਾਂ, ਬੰਨ ਦੇ ਉੱਤੇ ਪਈ ਆ ਬੈਗ।
ਚੱਲ ਠੀਕ ਹੈ, ਚੰਗਾ।
ਤੇ ਐਂ ਕਰਦੀ ਆਂ ਕੁੜੇ, ਫਿਰ ਮੈਂ ਇੱਥੇ ਹੀ ਪੈ ਜਾਨੀ ਹੈਗੀ, ਮੈਂ ਤਾਂ ਮੰਜਾ ਵਿਛਾ ਕੇ ਆਈ ਸੀਗੀ।
ਹਾਂ ਮੰਮੀ, ਤੁਸੀਂ ਉਰੀ ਪੈ ਜਾਓ। ਨਾਲੇ ਮੰਮੀ, ਮੇਰੀ ਗੱਲ ਸੁਣ ਲਓ।
ਹਾਂ।
ਮੈਨੂੰ ਨਾ ਕਹਿਣ ਕਹਿੰਦੇ ਵੀ ਨਾ ਵੀ ਨਾਲ ਦੇ ਪਿੰਡ ਆਪਣੇ, ਕਹਿੰਦੇ ਮੁੰਡਾ ਨਾ ਕੁੜੀ ਨੂੰ ਮਿਲਣ ਲੱਗਾ, ਉੱਥੇ ਹੀ ਵੜਤਾ ਕਹਿੰਦੇ।
ਹੂੰ। ਬੂ।
ਪਤਾ ਨੀ ਕਿੰਨਾ ਦਾ ਹੋਣਾ।
ਨਹੀਂ ਅੱਜ ਕੱਲ ਟਾਈਮ ਹੈ ਨੀਗਾ, ਮੈਂ ਤਾਂ ਤਾਈਓ ਤਾਂ ਪਿੱਟਦੀ ਹੈਗੀ। ਉਹ ਦੇਖ ਲੈ ਸਾਰਾ ਦਿਨ ਹੈਰੀ ਆਪਣੇ ਵਾਲਾ, ਕਦੇ ਤਾਂ ਫੋਨ ਤੇ ਉਹ ਠੁੰਗਾ ਜਿਹੀਆਂ ਮਾਰੀ ਜਾਂਦਾ ਗਾ। ਹੁਣ ਵੀ ਮੈਂ ਕਰਦੀ ਹੈਗੀ, ਮਾੜਾ ਜਿਹਾ ਦੇਖ ਕੇ ਆਉਂਦੇ ਆ ਵੀ ਉਹ ਪੈ ਗਿਆ ਕਿ ਪਿਆ ਨੀਗਾ।
ਕੋਈ ਨੀ ਮੰਮੀ, ਤੁਸੀਂ ਪੈ ਜਾਓ, ਮੈਂ ਦੇਖ ਕੇ ਆਉਣੀ ਆ। ਨਾਲੇ ਮੈਂ ਉਹਨੂੰ ਕਹਿੰਦੀ
ਜਾਂ ਦੇਖ ਕੇ ਆ ਮਾੜਾ ਜਿਹਾ, ਤੇ ਐ ਨਾ ਕਹੀ ਮੰਮੀ ਨੇ ਭੇਜਿਆਗਾ, ਕਹਿੰਦੇ ਮੈਂ ਤਾਂ ਪਾਣੀ ਪੂਣੀ ਧਰਨ ਆਈ ਸੀਗੀ।
ਹਾਂ, ਨਾਲੇ ਪਾਣੀ ਦੇ ਆਉਂਗੀ ਉਹਨੂੰ, ਰੋ ਪੁੱਛਾਂਗੀ ਰੋਟੀ ਖਾ ਲਈ, ਕਹਿੰਦਾ ਇੱਕ ਵਾਰ ਤਾਂ ਮੈਂ ਦੇ ਆਈ ਸੀ, ਕੀ ਪਤਾ ਹੀ ਲਈ ਬੈਠਾ ਹੋਵੇ।
ਫੇਰ ਮੱਚੂਗਾ। ਬਸ ਬਹਾਨੇ ਜੇ ਨਾਲ ਵਗ ਜੀ, ਮੇਰਾ ਨਾਂ ਨਾ ਲਈ।
ਚੱਲ ਮੰਮੀ, ਤੂੰ ਪੈ ਜਾ, ਮੈਂ ਜਾ ਕੇ।
ਹਾਂਜੀ। ਹੂੰ, ਰੋਟੀ ਖਾ ਲਈ? ਹਾਂ, ਮੈਂ ਵੀ ਖਾ ਲਈ। ਕੀ ਕਰ ਰਹੇ ਹੋ? ਹੂੰ, ਬਸ ਮੈਂ ਤਾਂ ਤੇਰੇ ਨਾਲ ਗੱਲ ਹੀ ਕਰ ਰਿਹਾ। ਹੂੰ ਹੂੰ। ਕਦੋਂ ਮਿਲਣਾ ਫਿਰ ਤੁਸੀਂ? ਹੂੰ।
ਕਿਹਦੇ ਨਾਲ ਲੱਗਿਆ ਪਿਆ ਇੰਨੀ ਰਾਤ ਨੂੰ?
ਉਹਦਾ ਦੋਸਤ ਦੀ ਭਾਬੀ, ਉਹ ਕਹਿੰਦਾ ਕੱਲ੍ਹ ਨੂੰ ਫਿਲਮ ਦੇਖਣ ਚੱਲੀਏ, ਐਂ ਕਹਿੰਦਾ ਸੀ।
ਤੇਰੀਆਂ ਫਿਲਮਾਂ ਨਾ ਲੋਟ ਆਈਆਂ। ਮੰਮੀ ਹੋਰਾਂ ਤਾਂ ਮੇਰੇ ਗਾਲਾਂ ਪੈਂਦੀਆਂ ਨੇ, ਤੈਨੂੰ ਐ ਪਤਾ? ਦਿਖਾਈ ਨੰਬਰ ਕਿਹਦਾ ਸੀ ਫੋਨ?
ਮੇਰੇ ਦੋਸਤ ਦਾ ਸੀ ਭਾਬੀ।
ਮੈਨੂੰ ਲੱਗਦਾ ਉਸੇ ਨਾਲ ਹੀ ਗੱਲਾਂ ਮਾਰ ਰਿਹਾ ਹੋਊਗਾ ਹਨਾ।
ਨਾ ਨਾ, ਦੇਖਾ ਮਨਦੀਪ ਮੇਰਾ ਦੋਸਤ ਹੈਗਾ ਜਿਹੜਾ, ਉਹ ਨਹੀਂ ਹੈਗਾ ਸੰਗਤਪੁਰੇ ਤੋਂ ਜਿਹੜਾ।
ਬਹੁਤ ਹੁਸ਼ਿਆਰ ਹੈ, ਨਾਮ ਤੇ ਮਨਦੀਪ ਭਰ ਲਿਆ ਹਨਾ।
ਨਾ ਨਾ ਭਾਬੀ, ਇਹੋ ਜਿਹੀ ਗੱਲ ਹੀ ਨਹੀਂ ਹੈਗੀ ਕੋਈ।
ਅੱਛਾ, ਤੂੰ ਰੋਟੀ ਖਾ ਲਈ ਸੀਗੀ?
ਹਾਂ, ਖਾ ਲਈ ਰੋਟੀ ਤਾਂ।
ਨਾਲੇ ਨਾ ਮੇਰੀ ਗੱਲ ਸੁਣ ਲੈ, ਬਾਹਰ ਨਾ ਬਾਹਲਾ ਫਿਰਿਆ ਕਰ।
ਚੰਗਾ ਭਾਬੀ।
ਮੰਮੀ ਹੋਰਾਂ ਤਾਂ ਮੇਰੇ ਛਿੱਤਰ ਪੈਂਦੇ ਨੇ, ਤੇਰਾ ਕੁਝ ਜਾਂਦਾ ਨਹੀਂ ਹੈਗਾ।
ਠੀਕ ਹੈ ਜੀ।
ਹੁਣ ਮੈਨੂੰ ਐਂ ਦੱਸ, ਕੁਝ ਖਾਣਾ ਪੀਣਾ ਤੇ ਨਹੀਂ ਹੈਗਾ?
ਨਾ ਭਾਬੀ, ਬਸ ਓਕੇ ਆ।
ਤੇ ਹੁਣ ਨਾ ਆ ਕੇ ਜਲਦੀ ਪੈ ਜਾ। ਉਰੇ ਕੀ ਕਰਦਾ ਨਾਲੇ?
ਬਾਅਦ ਚੱਲਦੇ ਹਾਂ, ਕੋਈ ਗੱਲ ਨਹੀਂ। ਆ ਗਿਆ ਮੈਂ, ਤੁਸੀਂ ਚੱਲੋ।
ਤੁਰ ਪਾ ਹੁਣ ਤੂੰ ਵੀ।
ਆ ਗਿਆ ਮੈਂ, ਦੋ ਮਿੰਟ ਚੱਲੋ, ਮੁੰਡੇ ਨੂੰ ਕਹਿ ਦਾਂ ਵੀ ਕੱਲ੍ਹ ਨੂੰ ਚੱਲਾਂਗੇ ਕਿੰਨੇ ਵਜੇ।
ਚੱਲ ਕਰ ਲੈ ਗੱਲ, ਜਲਦੀ ਆ ਜੀ।
ਠੀਕ, ਓਕੇ।
ਹੈਲੋ। ਉਹ ਕੁਛ ਨਹੀਂ, ਉਹ ਤਾਂ ਭਾਬੀ ਆ ਗਈ ਸੀ। ਹੂੰ। ਉਹ ਨਹੀਂ ਨਹੀਂ, ਬਸ ਉਹ ਤਾਂ ਐਂ ਕਹਿੰਦੇ ਸੀ ਵੀ ਬਾਹਰ ਅੰਦਰ ਨਾ ਜ਼ਿਆਦਾ ਫਿਰਿਆ ਕਰ। ਹੂੰ। ਚੱਲ ਯਾਰ ਠੀਕ ਹੈ, ਟਾਈਮ ਬਹੁਤ ਹੋ ਗਿਆ, ਆਪਾਂ ਕੱਲ੍ਹ ਨੂੰ ਗੱਲ ਕਰਾਂਗੇ। ਠੀਕ ਓਕੇ।